ਇਹ 10 ਮੁਲਾਜ਼ਮ ਨੇ ਪੁੱਛੇ ਇਹਨਾਂ ਦਾ ਨੁਕਸਾਨ ਹੋ ਜੋ ਗੁੰਡਾਗਰਦੀ ਕਰਾ ਰਹੀ ਹੈ ਮੈਡਮ ਡੀਐਸਪੀ ਜਿਹੜੀ ਕਰਾਉਣ ਦੇ باوجود ਕਿਸਾਨਾਂ ਨਾਲ ਆ ਕੇ ਖੇੜੀ ਹੈ ਇਹਦੇ ਮੁਲਾਜ਼ਮ ਗੁੰਡਾਗਰਦੀ ਕਰ ਰਹੇ ਨੇ ਇਹ ਲੋਕਾਂ ਦੇ ਧਰਨੇ ਨੂੰ ਜਾਣ ਕੇ ਬਖਸਾਰ ਦੇ ਵਿੱਚ ਲਿਆਉਣਾ ਚਾਹੁੰਦੇ ਆ ਇਹ ਗੁੰਡਾਗਰਦੀ ਕਰਵਾ ਰਹੀ ਹੈ ਮੈਡਮ ਜਿਹੜੀ ਡੀਐਸਪੀ ਹੈ ਜਦੋਂ ਇਹਦੇ ਕਰਾਉ ਦਾ ਐਲਾਨ ਹੋ ਚੁੱਕਿਆ ਹੈ ਇਹਦੇ ਕਰਾਉ ਦਾ ਐਲਾਨ ਹੋ ਚੁੱਕਿਆ ਹੈ ਇਹ ਬਾਹਰ ਕਿਉਂ ਆ ਰਹੀ ਹੈ ਸ਼ਾਂਤ ਬਾਈ ਕਿਸਾਨਾਂ ਨੂੰ ਧਰਨੇ ਦਿੰਦੇ ਨੇ ਉੱਤੇ ਟੈਂਕ ਦੇ ਵਿੱਚ ਘੱਟੀ ਮਾਰ ਕੇ ਕਿਸਾਨਾਂ ਦੇ ਟਰੈਕਟਰ ਚੋਂ ਹੋਂ ਦੇ ਯਤਨ ਕੀਤੇ ਜਾ ਰਹੇ ਨੇ

परो पुछा कंडे साल बारे वेहण ਤੁਹਾਡਾ ਨਾਮ ਕੀ ਹੈ ਬਣੀਸ਼ ਕਿਹੜਾ ਖਸਾਨੇ ਵੱਲ ਖਿੱਚ ਗਿਆ ਤੂੰ ਕਿਉਂ ਕੀਤੀ ਗਿਆ ਕੀ ਕਰਨਾਗਾ ਤੁਸੀਂ ਮੈਂ ਇਹਨਾਂ ਨਾਲ ਗੱਲ ਕਰਨ ਆਈ ਸੀ ਤੁਸੀਂ ਮੇਰੇ ਭਰਾਵਾਂ ਵਰਗੇ ਹੋ ਸਾਈਡ ਤੇ ਹੋ ਜਾਓ ਮੇਰੀ ਗੱਡੀ ਲੰਘ ਲੈੰਦੋ ਤੁਸੀਂ ਕੰਮ ਕੋਈ ਰਸਤਾ ਨਹੀਂ ਹੈਗਾ ਸਾਰਾ ਰਸਤੇ ਇਹਨਾਂ ਨੇ ਬਲਾਕ ਕੀਤੇ ਹੋਏ ਆ ਵੀ ਮੇਰੀ ਗੱਡੀ ਲੰਘ ਲੈਣ ਦੋ ਮੈਨੂੰ ਕੋਈ ਜ਼ਰੂਰੀ ਕੰਮ ਤੇ ਜਾਣਾ ਗੱਡੀ ਦੇ ਅੱਗੇ ਲੰਮੇ ਪੈ ਗਏ ਆ ਫਿਰ ਮੈਨੂੰ ਧੱਕੇ ਮੁੱਕੀਆਂ ਮਾਰੀਆਂ ਮੇਰੀ ਯੂਨੀਫਾਰਮ ਕਿੱਤੀ ਮੇਰਾ ਜੂੜਾ ਖਿੱਚਿਆ ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਆ ਮੈਡਮ ਕਿਸਾਨ ਕੇਂਦਰ ਵਿੱਚ ਅਸੀਂ ਕਿਹਾ ਸੀ ਵੀ ਤੁਸੀਂ ਬਾਹਰ ਨਹੀਂ ਜਾ ਸਕਦੇ ਜਦ ਤੱਕ ਸਾਨੂੰ ਕਨਫਰਮ ਨਾ ਮਿਲੇ ਕੋਈ ਬਾਹਰ ਕਿਹਾ ਸੀ ਕਿ ਮੇਰਾ ਜ਼ਰੂਰੀ ਕੰਮ ਆ ਮੈਨੂੰ ਗੱਡੀ ਨੂੰ ਚਾ ਲੈਣ ਤੋਂ ਬਾਅਦ ਇਹਨਾਂ ਨੇ ਮੇਰੇ ਨਾਲ ਤੱਕਾ ਮੁਕਤੀ ਕੀਤੀ ਮੇਰੀ ਯੂਨੀਫਾਰਮ ਖਿੱਚੀ ਮੇਰਾ ਜੂੜਾ ਖਿੱਚਿਆ ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਆ ਇੱਕ ਲੇਡੀ ਅਫਸਰ ਦੇ ਉੱਪਰ ਹੱਥ ਚੱਕ ਰਿਆ ਕਾਰਵਾਈ ਕਰ ਕੀਤੀ ਜਾ ਰਹੀ ਹੈ ਮੈਨੂੰ ਕੋਈ ਸਾਰਿਆਂ ਤੇ ਹੋਊਗੀ ਜੀ ਕਾਰਵਾਈ ਲਗਾ ਰਹੀ ਆ ਵੀ ਤੁਸੀਂ ਖੱਚਿਆ ਤੋਂ ਦਿੱਕਟ ਰੀਐਸਪੀ ਨਾਲ ਅਸੀਂ ਜੀ ਦੇਖੋ ਇਥੇ ਸ਼ਾਂਤਮਈ ਤਰੀਕੇ ਦੇ ਨਾਲ ਬਹੁਤ ਹੀ ਸ਼ਾਂਤਮਈ ਤਰੀਕੇ ਦੇ ਨਾਲ ਆਪਣੇ ਇਨਸਾਫ਼ ਵਾਸਤੇ ਜਿਹੜੇ ਪੰਕਜ ਬੱਪੂ ਦੇ ਪਰਚਾ ਹੋਇਆ ਉਹਦੀ ਗ੍ਰਿਫਤਾਰੀ ਵਾਸਤੇ ਬਹੁਤ ਹੀ ਸ਼ਾਂਤ ਤਰੀਕੇ ਨਾਲ ਬੈਠੇ ਆ ਅਸੀਂ ਹੱਥ ਬੰਨ ਕੇ ਅਸੀਂ ਹੱਥ ਬੰਨ ਕੇ ਇਹਨਾਂ ਨੂੰ ਬੇਨਤੀ ਕਰਦੇ ਰਹੇ ਕਿ ਅਸੀਂ ਤੁਹਾਡੇ ਨਾਲ ਗੱਲ ਕਰਨੀ ਆ ਪਰ ਮੈਡਮ ਦਾ ਰਬਈਆ ਦੇਖ ਲਓ ਤੁਸੀਂ ਗੱਡੀ ਚ ਕਿਸਾਨਾਂ ਦੇ ਚੜ੍ਹਿਆ ਆ ਆ ਕਿਸਾਨਾਂ ਦਾ ਹਾਲ ਦੇਖ ਲਓ ਕੱਪੜੇ ਪਾੜਦੇ ਪੱਗਾਂ ਲਾਤੀਆਂ ਜਾਨੀ ਬਾਲ ਪੱਟਿਆ ਬਾਈ ਅੱਜ ਤੋਂ ਜ਼ਿਆਦਾ ਅਤਿਆਚਾਰ ਜਿਹੜਾ ਇੱਥੇ ਦੀ ਡੀਐਸਪੀ ਮੈਡਮ ਮਨਪ੍ਰੀਤ ਬੰਦਕ ਉਹ ਕਹਿੰਦੇ ਮੇਰੀ ਵਰਦੀ ਨੂੰ ਹੱਥ ਪਾਇਆ ਬਿਲਕੁਲ ਨਹੀਂ ਜੀ ਉਹ ਬਿਲਕੁਲ ਝੂਠ ਬੋਲਦੀ ਆ ਹੁਣ ਰਿਕਾਰਡ ਪਤਾ ਲੱਗ ਜੂਗਾ ਉਹਨਾਂ ਨੇ ਸਾਡੇ ਕਿਸਾਨ ਭਰਾਵਾਂ ਦੇ ਬਜ਼ੁਰਗਾਂ ਦੀਆਂ ਪੱਕਾ ਲਾਹੀਆਂ ਅਸੀਂ ਬਹੁਤ ਹੀ ਸ਼ਾਂਤਮਈ ਤਰੀਕੇ ਦੇ ਨਾਲ ਇਨਸਾਫ਼ 바ਤੇ ਮੈਡਮ ਡੀਐਸਪੀ ਦੇ ਦਫ਼ਤਰ ਆ ਕੇ ਬੈਠੇ ਆ ਪਰ ਅੱਜ ਜਿਹੜਾ ਰਈਆ ਬਾਈ ਅਬਦਾਲੀ ਨਾਲੋਂ ਪੜਾ ਰਈਆ ਅੱਜ ਮੈਡਮ ਦਾ ਉਹ ਕਹਿੰਦੀ ਪਹਿਲਾਂ ਕਿਹਾ ਸੀ ਵੀ ਜਦੋਂ ਰੋਸ ਪ੍ਰੋਟੈਸਟ ਕਰਦੇ ਸਾਡੀ ਗੱਡੀ ਬਿਲਕੁਲ ਨਹੀਂ ਜੀ ਅਸੀਂ ਸਟੇਜ ਤੋਂ ਐਲਾਨ ਕਰਤਾ ਵੀ ਅਸੀਂ ਮ ਅਸੀਂ ਮੈਡਮ ਦੇ ਨਾਲ ਬੈਠ ਕੇ ਜਿਹੜਾ ਪਰਚਾ ਪੜਤੀ ਅਸੀਂ ਗੱਲਬਾਤ ਕਰਨੀ ਆ ਪਰ ਮੈਡਮ ਦਾ ਰੁਪਈਆ ਇੰਨਾ ਇੰਨਾ ਨਿਰਦਈ ਅਸੀਂ ਪਹਿਲੀ ਵਾਰ ਦੇਖ ਰਿਆ ਕਿਉਂਕਿ ਕੋਈ ਪੁਲਿਸ ਮੁਲਾਜ਼ਮ ਭਾਈ ਐਦਾਂ ਨਹੀਂ ਕਰਦਾ ਹੁੰਦਾ ਜਦੋਂ ਗੱਲ ਤੋਂ ਪ੍ਰਸ਼ਾਸਨ ਪੱਜ ਰਿਹਾ ਇੱਥੋਂ ਪਤਾ ਲੱਗਦਾ ਸਾਨੂੰ ਪੰਕਜ ਬੱਪੂ ਦੇ ਨਾਲ ਇਹਨਾਂ ਦੀ ਵੀ ਹਿੱਸੇਦਾਰੀ ਆ ਹਿੱਸੇਦਾਰੀ ਹੁਣ ਗੱਡੀ ਤਾਂ ਨਿਕਲ ਲੈਂਦੇ ਤੇ ਤੁਸੀਂ ਭਾਈ ਬਿਲਕੁਲ ਸਾਡੀਆਂ ਜਾਨਾਂ ਜਾ ਸਕਦੀਆਂ ਨੇ ਸਾਡੀਆਂ ਕਰਦਣਾ ਵੱਡੀਆਂ ਜਾ ਸਕਦੀਆਂ ਨੇ ਸਾਡੇ ਤੇ ਮਨ ਚਾਹੇ ਇਹ ਪਰਚੇ ਦਰਜ ਕਰ ਸਕਦੇ ਆ ਪਰ ਅਸੀਂ ਮੈਡਮ ਨੂੰ ਨਹੀਂ ਜਾਣ ਦਿੰਦੇ ਅਸੀਂ ਸ਼ਾਂਤ ਮੈਤਰੀਕੇ ਨਾਲ ਪ੍ਰਦਰਸ਼ਨ ਕਰਨਾ ਚਾਹੁੰਦੇ ਆ ਚਾਹੁੰਦੇ ਆ ਭਾਈ ਉਸ ਪ੍ਰਦਰਸ਼ਨ ਨੂੰ ਐਨਸਿਕ ਭੜਕਾਉ ਭਾਈ ਮੈਡਮ ਨੇ ਆ ਕੇ ਉੱਤੇ ਗੱਡੀ ਚੜ੍ਹ ਗਿਆ ਤੁਹਾਨੂੰ ਪਤਾ ਲੱਗਿਆ ਦੇਖਿਆ ਤੁਸੀਂ ਕਵਰੇਜ ਕੀਤਾ ਸੋ ਅੱਜ ਦਾ ਜਿਹੜਾ ਅਤਿਆਚਾਰ ਆ ਭਾਈ ਇਹ ਜਗ ਜਹਰਾ ਚੜੀ ਪਤਾ ਲੱਗ ਗਿਆ ਵੀ ਜਿਹੜੀ ਇੱਥੇ ਦਾ ਦੇਮਾਨਾ ਇਥੇ ਦਾ ਪ੍ਰਸ਼ਾਸਨ ਉਹ ਪੰਕਜ ਬੱਪੂ ਨੂੰ ਵਿਚਾਰ ਰਿਹਾ ਬਾਈ ਪੰਕਜ ਪੱਪੂ ਨੂੰ ਵਿਚਾਰ ਰਿਹਾ ਗੱਡੀ ਰੋਕਣਾ ਕਿੰਨਾ ਕੁ ਵਾਜਬ ਸਮਝਦੇ ਹੋ ਬਾਈ ਜੀ ਗੱਡੀ ਅਸੀਂ ਹੱਥ ਬਨ ਕੇ ਬੇਨਤੀ ਕੀਤੀ ਸੀ ਵੀ ਸਾਡੀ ਗੱਲ ਸੁਣ ਕੇ ਜਾਇਓ ਕਿਉਂਕਿ ਹਜ਼ਾਰਾਂ ਲੋਕ ਨੇ ਜਿਹੜੇ ਉਰੇ ਬੈਠੇ ਆ ਕਿਉਂਕਿ ਬਾਈ ਇਹਨਾਂ ਨੂੰ ਛੱਡ ਕੇ ਮੈਡਮ ਇਥੋਂ ਪੱਤ ਰਹੀ ਆ ਅਸੀਂ ਇਹੀ ਬੇਨਤੀ ਕਰਦੇ ਦੇ ਵੀ ਇਹਨਾਂ ਲੋਕਾਂ ਦੀਆਂ ਗੱਲਾਂ ਬਾਤਾਂ ਸੁਣੋ ਤੁਸੀਂ ਛੁਰ ਕੇ ਇਹਨਾਂ ਦਾ ਮਸਲਾ ਹੱਲ ਕਰੋ ਆ ਕਿਸ ਤਰ੍ਹਾਂ ਦੇ ਤੁਹਾਡੀ ਪੱਗ ਕਿਵੇਂ ਲੱਥੀ ਆ ਬਾਈ ਪੱਗਾ ਸਿੰਪਲ ਵਰਦੀ ਚ ਆ ਉਰੇ ਸਪਾਰੀ ਸੂਟ ਪਾਇਆ ਹੋਇਆ ਬਾਈ ਦੇ ਉਹਦੇ ਪਤਾ ਨਹੀਂ ਉਹ ਪੁਰਸ ਵਾਲਾ ਕਾਹਣਾ ਬਾਈ ਖਿੱਚ ਕੇ ਧੂਕੇ ਪੱਗ ਲਾਹੀਆ ਲਫੜ ਮਾਰੇ ਨੇ ਕਿਸਾਂ ਤੋਂ ਖਿੱਚਿਆ ਆਹ ਦੇਖ ਲੋ ਆ ਕੱਪੜੇ ਪਾੜੇ ਗਏ ਨੇ ਬਾਈ ਆਹ ਜਿਹੜੀਆਂ ਕੂੜੀਆਂ ਨੇ ਉਹ ਫੈਕਚਰ ਕਰੀਆਂ ਨੇ ਲੱਤਾਂ ਮਾਰ ਮਾਰ ਉਰੇ ਪਿਆੰਦੇ ਸੀ ਗੱਡੀ ਦੇ ਮੂਰੇ ਪਈ ਤੀ ਅਸੀਂ ਤਾਂ ਮੈਡਮ ਲਵੇ ਗਏ ਵੀ ਨਹੀਂ ਹੱਥ ਨਹੀਂ ਲਾ ਗੱਡੀ ਦੇ ਮੁੰਡੇ ਪਈ ਸੀ ਜਿਹਨੇ ਮੇਰੇ ਤੇ ਹਮਲਾ ਕੀਤਾ ਬਾਈ ਉਹ ਦੇਖ ਸਕਦੇ ਹੋ ਤੁਸੀਂ ਲਾਈਵ ਚੱਲਦਾ ਹੋ ਕਿ ਸੇਖੀ ਬੈਠੇ ਕਦੀ ਮੈਡਮ ਤੇ ਅਸੀਂ ਤਾਂ ਅਸੀਂ ਤਾਂ ਗੱਡੀ ਅਸੀਂ ਤਾਂ ਗੱਡੀ ਰੋਕ ਰਹੇ ਤੇ ਭਰਾ ਜੀ ਅਸੀਂ ਹਮਲਾ ਕਰਨ ਆਲੇ ਆ ਜਨ ਅਸੀਂ ਪੱਪੂ ਪੰਕ ਦੇ ਤੇ ਹਮਲਾ ਕਰਦੀਏ ਜ ਪਨਾ ਦੇਣ ਵਾਲੇ ਤੁਹਾਡਾ ਐਕਸ਼ਨ ਬਾਈ ਐਕਸ਼ਨ ਜਿਵੇਂ ਵੀ ਕਿਸਾਨ ਮਜ਼ਦੂਰ ਮੋਰਚੇ ਜਥੇਬੰਦੀਆਂ ਕਹਿਣਗੇ ਇਹਨਾਂ ਦੇ ਜੇਬਾਂ ਦੇ ਵਿੱਚ ਬਾਲਮਰ ਨੇ ਗੋਲੀਆਂ ਮਾਰਨ ਸਾਡੇ ਯਾਰ ਸਾਨੂੰ ਮਾਰਦੇ ਨਾ ਇਹ ਜਿਹੜੇ ਚੋਰ ਨੇ ਇਹਨਾਂ ਦੇ ਇੱਕ ਨਹੀਂ ਚੱਲਦੇ ਰਹਣਗੇ ਇਹਨਾਂ ਨੂੰ ਕਮਾਈਆਂ ਦਿੰਦੇ ਰਹਣਗੇ ਸਰਕਾਰਾਂ ਨੂੰ